ਤੋਂ ਜ਼ਰੂਰ ਵੀਰੇ, ਦੇਖੋ ਜਿਹੜਾ ਆਪਣੇ ਕੋਲੇ ਆਉਂਦਾ ਸੀ, ਜੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ, ਜਿਹੜਾ ਬੰਦਾ ਆਪਣੇ ਤੋਂ ਨਹੀਂ ਸਿੱਖ ਪਾਉਂਦਾ, ਉਹ ਫਿਰ ਕਿਤੇ ਵੀ ਨਹੀਂ ਸਿੱਖ ਸਕਦਾ ਜੀ।
ਅਨਪੜ੍ਹਾਂ ਨੂੰ ਵੀ ਸਿਖਾ ਕੇ ਤੋਰਤਾ ਹੈ।
ਇੰਨੇ ਡੀਪਲੀ ਤਰੀਕੇ ਨਾਲ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਹਰੇਕ ਪਰਸਨ ਨੂੰ ਸਮਝ ਆਵੇ।
मैं ट्रस्ट करके आया हूँ।
ਬਾਈ ਪਰ ਟਰਸਟ ਹੈ ਪੂਰਾ?
पूरा ट्रस्ट।
ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਕਿੱਡੀ ਕਿੱਡੀ ਦੂਰੋਂ ਆਇਆ, ਸਾਊਥ ਤੋਂ ਆਇਆ ਬਾਈ, 2500 ਕਿਲੋਮੀਟਰ ਤੋਂ ਚੱਲ ਕੇ ਆਇਆ। ਤੇ ਆਪਾਂ ਤਾਂ ਫੇਰ ਵੀ ਪੰਜਾਬ ਦੇ ਵਿੱਚ ਰਹਿੰਦੇ ਆਂਗੇ। ਜਿਹੜਾ ਅੱਜ ਦੋਸਤੋ ਤੁਹਾਨੂੰ ਇਹੋ ਜਿਹੇ ਬੰਦੇ ਨਾਲ ਮਿਲਾਉਣ ਜਾ ਰਿਹਾ ਜਿਸ ਨੇ 300 ਤੋਂ ਵੀ ਵੱਧ ਬੇਰੁਜ਼ਗਾਰ ਲੋਕਾਂ ਨੂੰ ਰੁਜ਼ਗਾਰ ਦੇਤਾ, ਮਤਲਬ ਵੀ ਘਰੇ ਵਿਹਲੇ ਬੈਠੇ ਸੀਗੇ ਤੇ ਹਲੇ ਵੀ ਕੰਮ ਬਰਕਰਾਰ ਹੈਗਾ। ਜੇ ਤੁਸੀਂ ਵੀ ਘਰੇ ਵਿਹਲੇ ਬੈਠੇ ਹੋਗੇ ਤੇ ਕਿਸੇ ਕੰਮ ਨਹੀਂ ਲੱਗੇ ਤੇ ਉਹ ਬਾਈ ਨਾਲ ਮਿਲਾਉਣਾ ਤੁਹਾਨੂੰ, ਕੀ ਕੰਮ ਆ, ਸਾਰੀ ਗੱਲਬਾਤ ਦਿਖਾਉਣਾਗਾ। ਤੇ ਮੈਂ ਗੱਲ ਕਰਦਾ ਦੋਸਤੋ ਸ਼ੇਅਰ ਮਾਰਕੀਟ ਦੀ। ਸ਼ੇਅਰ ਮਾਰਕੀਟ ਹੋਰ ਵੀ ਬਹੁਤ ਜ਼ਿਆਦਾ ਸਿਖਾਉਂਦੇ ਨੇ, ਪਰ ਪੰਜਾਬੀ ਦੇ ਵਿੱਚ ਕਲੀਅਰ ਕੋਈ ਕੋਈ ਸਿਖਾਉਂਦਾ। ਤੇ ਇੱਧਰ ਕਲਾਸ ਦੇ ਵਿੱਚ ਆ ਕੇ ਤੁਹਾਨੂੰ ਦਿਖਾਉਣਾ ਸਾਰੀ ਗੱਲ। ਤੇ ਇੱਥੇ ਰਹਿਣ ਦਾ ਵੀ ਪ੍ਰਬੰਧ ਆ, ਸਾਰਾ ਕੁਝ ਹੈਗਾ। ਤੇ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ ਆਪਾਂ। ਇੱਧਰ ਅੱਗੇ ਆ ਜਾਓ। ਠੀਕ ਆ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ Panjab Singh?
ਠੀਕ ਹੋ, ਚੜ੍ਹਦੀ ਕਲਾ?
ਵਧੀਆ ਵਧੀਆ ਜੀ।
ਤੇ ਕਿੰਨੇ ਕੁ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਤੁਸੀਂ ਨੇ ਇਹ ਤੋਂ ਪਹਿਲਾਂ?
ਬਾਈ ਚੱਲੀ ਜਾਂਦਾ ਜੀ, ਜਿਵੇਂ ਹੁਣ ਸਾਡੇ ਕੋਲੇ ਬੈਚ ਦੇ ਵਿੱਚ ਤੁਸੀਂ ਦੇਖ ਰਹੇ ਹੋ ਹਨਾ, ਲਗਭਗ 3 ਕੁ ਮਹੀਨੇ ਦੇ ਵਿੱਚ 300 ਸਟੂਡੈਂਟ ਸਾਡੇ ਕੋਲੋਂ ਸਿੱਖ ਕੇ ਚਲਾ ਗਿਆ।
300 ਬੰਦੇ ਨੂੰ ਰੁਜ਼ਗਾਰ ਦਿੱਤਾ। ਤੇ ਹੁਣ ਜਿਹੜੇ ਨਵੇਂ ਮੁੰਡੇ ਨੇ, ਸਿੱਖ ਰਹੇ ਨੇ ਵਧੀਆ?
ਹਾਂ ਵਧੀਆ, ਤੁਸੀਂ ਪੁੱਛ ਸਕਦੇ ਹੋ ਇਹਨਾਂ ਤੋਂ ਸਾਰਿਆਂ ਤੋਂ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਇਹਨਾਂ ਬਾਈਆਂ ਨੂੰ ਸਾਰਿਆਂ
ਇਹਨਾਂ ਨੂੰ ਤਕਰੀਬਨ 20-25 ਕੁ ਦਿਨ ਹੋਏ ਨੇ, 20-22 ਕੁ ਦਿਨ ਹੋਏ ਨੇ।
ਅੱਛਾ, ਤੇ ਰਹਿਣ ਸਹਿਣ ਦਾ ਪ੍ਰਬੰਧ ਉਰੇ ਪੂਰਾ ਹੀ?
ਜਿਹੜੇ ਦੂਰ ਤੋਂ ਆਉਂਦੇ ਨੇ, ਅੰਮ੍ਰਿਤਸਰ, ਬਠਿੰਡਾ ਜਾਂ ਹਨਾ ਲੁਧਿਆਣਾ, ਉਹਨਾਂ ਲਈ ਹੈਗਾ ਉਰੇ।
ਕਿੱਥੋਂ ਕਿੱਥੋਂ ਆ ਰਹੀ ਹੈ ਸੰਗਤ ਸਾਰੀ?
ਸੰਗਤਾਂ ਬਹੁਤ ਦੂਰੋਂ ਦੂਰੋਂ ਆ ਰਹੀਆਂ ਨੇਗੀਆਂ, ਕੋਈ ਬਠਿੰਡਾ, ਕੋਈ ਲੁਧਿਆਣਾ, ਮਲੇਰਕੋਟਲਾ ਹਨਾ, ਦੂਰ ਦੂਰ ਤੱਕ, ਅੰਬਾਲਾ, ਅੰਮ੍ਰਿਤਸਰ, ਤਰਨ ਤਾਰਨ ਤੋਂ ਆ ਰਹੇ ਨੇ।
ਤੇ ਇਹਨਾਂ ਬਾਈਆਂ ਨੂੰ ਸਾਰਿਆਂ ਨੂੰ ਕਿੰਨਾ ਕਿੰਨਾ ਟਾਈਮ ਹੋ ਗਿਆ ਬਈ, ਮੈਂ ਇਹੀ ਪੁੱਛਣਾ ਚਾਹੁੰਦਾ।
ਇਹਨਾਂ ਨੂੰ ਟਾਈਮ ਵੀਰੇ, ਸਾਡਾ ਬੈਚ ਆ ਜਿਹੜਾ ਇੱਕ ਮਹੀਨੇ ਦਾ ਹੁੰਦਾਗਾ, ਇਹਨਾਂ ਨੂੰ ਤਕਰੀਬਨ 20 ਕੁ ਦਿਨ ਹੋਏ ਨੇ।
ਇੱਕ ਮਹੀਨੇ ਦੇ ਵਿੱਚ ਤੁਸੀਂ ਸਿਖਾ
ਇੱਕ ਮਹੀਨੇ ਦੇ ਵਿੱਚ, ਹਾਂ, ਸੈਚਰਡੇ ਸੰਡੇ ਦੀ ਛੁੱਟੀ ਹੁੰਦੀ ਆ। ਸਾਡਾ ਕੋਰਸ ਆ ਜਿਹੜਾ ਸਾਰਾ ਜ਼ਰੂਰ ਜ਼ਰੂਰ ਵੀਰੇ, ਹੋ ਜਾਂਦੇ ਨੇ ਸਾਰੇ।
ਘਰ ਦਾ ਖਰਚਾ ਚਲਾਉਣ ਜੋਗੇ ਕਰ ਦੋਗੇ ਇੱਕ ਮਹੀਨੇ?
ਜਿਹੜੇ ਸਾਡੇ ਪੁਰਾਣੇ ਸਟੂਡੈਂਟ ਨੇ, ਵਧੀਆ ਅਰਨ ਕਰ ਰਹੇ ਨੇ ਘਰੇ ਬੈਠ ਕੇ।
ਦੋਸਤੋ, ਤੁਸੀਂ ਦੇਖ ਸਕਦੇ ਹੋਗੇ 30 ਤੋਂ ਵੱਧ ਪਲੱਸ ਸਟੂਡੈਂਟ ਨੇ ਇੱਥੇ ਬਾਈ ਲਵੇ। ਤੇ ਇੱਧਰ ਰਹਿਣ ਸਹਿਣ ਦਾ ਪ੍ਰਬੰਧ ਪੂਰਾ ਦਾ, ਤੁਸੀਂ ਦੇਖ ਸਕਦੇ ਹੋ ਸਾਰਾ ਇੰਤਜ਼ਾਮ ਬਾਈ ਦਾ ਵਧੀਆ ਕਰਿਆ ਹੋਇਆਗਾ।
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਗਗਨਦੀਪ ਆ।
ਹਾਂਜੀ।
ਮੈਂ ਬਰਨਾਲੇ ਤੋਂ ਵੀਰੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਈ ਲੱਗਿਆ ਨੂੰ?
ਹਾਂਜੀ, ਮੈਨੂੰ ਵੀਰੇ ਸ਼ੁਰੂ ਕੀਤੇ ਨੂੰ 20 ਕੁ ਦਿਨ ਹੋਏ ਨੇ। ਤੇ ਬੜਾ ਵਧੀਆ ਤਰੀਕੇ ਨਾਲ ਵੀਰਾ ਦੱਸਦਾ ਗਾ ਯਾਰ, ਹਨਾ, ਬੜੇ ਗਰਾਊਂਡ ਲੈਵਲ ਤੋਂ ਤੇ ਬੜੇ ਪੰਜਾਬੀ ਦੇ ਵਿੱਚ ਹਰ ਚੀਜ਼ ਨੂੰ ਬੜੇ ਤਰੀਕੇ ਨਾਲ, ਹਨਾ, ਜੇ ਨਹੀਂ ਵੀ ਸਮਝ ਆਉਂਦੀ ਤਾਂ ਵੀ ਦੋ ਦੋ ਤਿੰਨ ਤਿੰਨ ਵਾਰ ਦੱਸਦੇ ਨੇ। ਔਰ ਜਿੰਨਾ ਕਿ ਯਾਰ ਮੈਂ ਇੱਥੇ ਸਟੱਡੀ ਕੀਤਾਗਾ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਸੈਟੀਸਫਾਈਡ ਮਾਹੌਲ ਆ, ਕੋਆਪਰੇਟਿਵ ਮਾਹੌਲ ਆ ਯਾਰ, ਹਨਾ, ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈ। ਜਿਹੜਾ ਬੰਦਾ ਜਿੰਨੀ ਮਿਹਨਤ ਕਰ ਲੂਗਾ ਵੀਰੇ, ਉਹਦੇ ਲਈ ਓਨਾ ਹੀ ਪੈਸਾ ਨਾ।
ਤੇ ਜ਼ਿਆਦਾ ਪੜ੍ਹੇ ਲਿਖੇ ਦੀ ਤਾਂ ਨਹੀਂ ਲੋੜ?
ਕੋਈ ਮੈਟਰ ਨਹੀਂ ਹੈਗਾ ਵੀਰੇ ਯਾਰ, ਪੜ੍ਹੇ ਲਿਖੇ ਹੋ ਨਾ, ਤੁਹਾਨੂੰ ਥੋੜਾ ਜਲਦੀ ਕਵਰ ਅਪ ਕਰ ਜਾਂਦੇ ਹੋ ਤੁਸੀਂ ਚੀਜ਼ਾਂ ਨੂੰ। ਤੁਸੀਂ ਨਹੀਂ, ਤੁਹਾਨੂੰ ਇੰਗਲਿਸ਼ ਬਾਰੇ ਥੋੜਾ ਜਿਹਾ ਨਹੀਂ, ਬੇਸਿਕਲੀ ਨਹੀਂ ਪਤਾ ਲੱਗਦਾ ਤਾਂ ਉਹਨੂੰ ਥੋੜਾ ਜਿਹਾ ਤੁਹਾਨੂੰ ਟਾਈਮ ਲੱਗ ਜਾਂਦਾ। ਅਦਰਵਾਈਜ਼ ਇਹ ਨਹੀਂ ਹੈਗਾ ਵੀ ਤੁਹਾਨੂੰ ਸਮਝ ਨਹੀਂ ਆਊਗੀ ਗੱਲ।
ਇੱਕ ਹੁਣ ਕੈਂਡਲ ਆ ਵੀਰੇ, ਉਹਨੂੰ ਲੋਕ ਕੈਂਡਲ ਕਹਿ ਕੇ, ਅੰਗਰੇਜ਼ੀ ਵਾਲੇ ਕੈਂਡਲ ਕਹਿ ਕੇ ਬੁਲਾ ਲੈਂਦੇ ਆ, ਉਹੀ ਚੀਜ਼ ਉਹਨੂੰ ਮੋਮਬੱਤੀ ਕਹਿ ਦਿੰਦੇ ਨੇ।
ਵਿੱਚ ਬਾਈ ਬਿਨਾਂ ਸਿੱਖੇ ਤੋਂ ਲੱਗ ਜਾਂਦੇ ਆ, ਉਹਦਾ ਕੋਈ ਨੁਕਸਾਨ ਹੁੰਦਾ?
ਉਹਦੇ ਵਿੱਚ ਇਹ ਹੈ ਵੀਰੇ ਵੀ ਜਿਹੜੇ ਬਿਨਾਂ ਸਿੱਖੇ ਲੱਗਦੇ ਨੇ, ਹੁਣ ਉਹ ਇਹ ਤਾਂ ਇੱਕ ਟੈਸਟ ਡਰਾਈਵ ਗੱਡੀ ਵਾਲਾ ਕੰਮ ਹੋ ਜਾਂਦਾ ਵੀਰੇ। ਬਿਨਾਂ ਸਟੀਅਰਿੰਗ ਤੋਂ ਹੁਣ ਸਿੱਖੇ ਤੋਂ ਬੈਠੋਗੇ ਤਾਂ ਅੰਡਰਸਟੂਡ ਐਕਸੀਡੈਂਟ ਹੋਊਗਾ ਹੀ ਹੋਊਗਾ।
ਇੱਕ ਅੱਧੀ ਵਾਰ ਤਾਂ ਆਪਾਂ ਨੂੰ ਪ੍ਰੋਫਿਟ ਹੋ ਜਾਊਗਾ, ਬਟ ਫਿਰ ਵੀ।
ਹਾਂ, ਫਿਰ ਵੀ ਲਾਸ ਹੋਣ ਦੇ ਚਾਂਸ ਜ਼ਿਆਦਾ ਨੇ ਯਾਰ। ਸਿੱਖ ਕੇ ਕਰਾਂਗੇ ਵੀਰੇ ਹਨਾ, ਤਰੀਕੇ ਨਾਲ ਕਰਾਂਗੇ, ਢੰਗ ਤਰੀਕੇ ਨਾਲ ਉਹਦੇ ਰੂਲ ਰੈਗੂਲੇਸ਼ਨ ਨੂੰ ਫੋਲੋ ਕਰਾਂਗੇ, ਤਾਂ I think ਯਾਰ ਵਧੀਆ ਰਿਜ਼ਲਟ ਮਿਲ ਸਕਦਾ।
ਘਰ ਦੇ ਖਰਚੇ ਕੱਢਣ ਲੱਗ ਗਏ ਬਾਈ ਤੁਸੀਂ?
ਹਾਂ ਵੀਰੇ, ਹਾਂ, ਥੋੜਾ ਥੋੜਾ ਅਸੀਂ ਕਰ ਰਹੇ ਹਾਂ ਵੀਰੇ ਯਾਰ ਹਨਾ। ਅਸੀਂ ਚੱਲ ਰੂਲ ਰੈਗੂਲੇਸ਼ਨ ਦੇ ਮੁਤਾਬਕ ਰਹੇ ਹਾਂ ਯਾਰ, ਅਸੀਂ ਕਾਹਲੀ ਨਹੀਂ ਕਰ ਰਹੇ। ਸਾਨੂੰ ਜੋ ਜੋ ਚੀਜ਼ਾਂ ਵੀਰਾ ਕਹਿੰਦਾਗਾ, ਜੋ ਜੋ ਇਹ ਸਿਸਟਮ ਕਹਿੰਦਾਗਾ, ਅਸੀਂ ਉਹਦੇ ਅਕੋਰਡਿੰਗ ਚੱਲ ਰਹੇ ਹਾਂ ਯਾਰ।
ਠੀਕ। ਇਸ ਦੇ ਵਿੱਚ ਹੋਰ ਸਟੇਟਾਂ ਦੇ ਵੀ ਬੰਦੇ ਆਏ ਹੋਏ ਨੇ, ਜਿਵੇਂ ਕਿ ਆਹ ਬਾਈ ਤਾਮਿਲਨਾਡੂ ਤੋਂ ਆਇਆਗਾ। ਵੀ ਬੰਦੇ ਤੇ ਟਰਸਟ ਕਰਨਾ ਉਹ ਹੁੰਦਾ ਬਾਈ ਆਪਣਾ। ਤੇ ਆਹ ਬਾਈ ਨਾਲ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ। नमस्कार। ते आप कहाँ से हैं, पहले दर्शकों को बता दें।
साउथ से, तमिलनाडु से हूँ।
तमिलनाडु से। आप यहीं रहेंगे?
यहीं रहूंगा एक महीने।
आपको इस बाइक के बारे में कैसे पता चला?
मेरे को यूट्यूब से।
यूट्यूब से पता चला। ते आपका इंटरेस्ट था इस बात में?
हाँ, इंटरेस्ट है, ट्रस्ट करके आया हूँ।
बाई पर ट्रस्ट है पूरा?
पूरा ट्रस्ट।
ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਕਿੱਡੀ ਕਿੱਡੀ ਦੂਰੋਂ ਆਇਆ, ਸਾਊਥ ਤੋਂ ਆਇਆ ਬਾਈ, 2500 ਕਿਲੋਮੀਟਰ ਤੋਂ ਚੱਲ ਕੇ ਆਇਆ। ਤੇ ਆਪਾਂ ਤਾਂ ਫੇਰ ਵੀ ਪੰਜਾਬ ਦੇ ਵਿੱਚ ਰਹਿੰਦੇ ਆਂਗੇ, ਜਿਹੜਾ ਨਾ ਹੱਥ ਪੈਂਦਾ ਜ਼ਰੂਰ ਸਿੱਖੋ ਆ ਕੇ। ਤੇ ਆਹ ਬਾਈ ਨੂੰ ਟਰਸਟ ਸੀਗਾ ਤਾਂ ਕਰਕੇ ਇੱਥੇ ਆਇਆ। ਤੇ ਤੁਸੀਂ ਵੀ ਹੁਣ ਦੇਰ ਨਾ ਕਰੋ, ਆ ਜਾਓ ਇੱਥੇ। ਆਪਾਂ ਤੁਹਾਡੇ ਤੋਂ ਇਹੀ ਪੁੱਛਾਂਗੇ ਵੀ ਸੀਟਾਂ ਕਿੰਨੀਆਂ ਕੁ ਰਿਜ਼ਰਵ ਕਰਾ ਸਕਦੇ ਹਾਂ?
ਸੀਟਾਂ ਵੀਰੇ ਦੇਖੋ, ਅਸੀਂ ਲਿਮਟਿਡ ਜਿਹੀਆਂ ਸੀਟਾਂ ਰੱਖਦੇ ਹਾਂ ਜੀ, ਆਨਲਾਈਨ ਦੇ ਵਿੱਚ ਵੀ, ਆਫਲਾਈਨ ਦੇ ਵਿੱਚ ਵੀ, ਤਾਂ ਜੋ ਹਨਾ ਹਰੇਕ ਬੰਦੇ ਨੂੰ ਸੁਲਝਾਇਆ ਜਾਵੇ, ਕਿਸੇ ਦਾ ਵੀ ਕੋਈ ਕਨਸੈਪਟ ਰਹੇ ਨਾ। ਆਪਣੀਆਂ ਜਿਹੜੀਆਂ ਆਫਲਾਈਨ ਦੀਆਂ ਸੀਟਾਂ ਨੇ ਉਹ 6-7 ਕੁ ਪਈਆਂ ਨੇ ਜੀ ਹਜੇ, ਤੇ ਆਨਲਾਈਨ ਦੇ ਵਿੱਚ ਅੱਠ ਸੀਟਾਂ ਆਪਣੀਆਂ ਰਹਿੰਦੀਆਂ ਨੇ ਹਜੇ, ਜੇ ਕੋਈ ਆਉਣਾ ਚਾਹੁੰਦਾ ਤਾਂ ਆ ਸਕਦਾ।
ਕਿੰਨੀ ਤਰੀਕ ਤੱਕ ਕਰਾ ਸਕਦੇ?
10 ਤਰੀਕ ਤੱਕ ਜੀ ਰਜਿਸਟ੍ਰੇਸ਼ਨ ਕਰਾ ਸਕਦਾ।
10 ਤਰੀਕ ਤੱਕ ਬੰਦਾ ਬਣਾ ਕੇ ਤੋਰੋਗੇ?
ਪੂਰਾ ਵਧੀਆ ਜੀ, ਮੈਂ ਕਹਿੰਦਾ ਤੁਸੀਂ ਪੁੱਛੀ ਆਪਣੇ ਸਟੂਡੈਂਟਾਂ ਤੋਂ ਸਾਰੇ।
ਅਨਪੜ੍ਹਾਂ ਨੂੰ ਵੀ ਸਿਖਾ ਕੇ ਤੋਰਤਾ ਹੈ?
ਜ਼ਰੂਰ ਵੀਰੇ, ਦੇਖੋ ਜਿਹੜਾ ਆਪਣੇ ਕੋਲੇ ਆਉਂਦਾ ਸੀ, ਜੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ, ਜਿਹੜਾ ਬੰਦਾ ਆਪਣੇ ਤੋਂ ਨਹੀਂ ਸਿੱਖ ਪਾਉਂਦਾ, ਉਹ ਫਿਰ ਕਿਤੇ ਵੀ ਨਹੀਂ ਸਿੱਖ ਸਕਦਾ ਜੀ। ਇੰਨੇ ਡੀਪਲੀ ਤਰੀਕੇ ਨਾਲ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਹਰੇਕ ਪਰਸਨ ਨੂੰ ਸਮਝ ਆਵੇ।
ਬਾਕੀ ਤੁਸੀਂ ਬਾਈ ਆਪਦੇ ਪਿੰਡ ਦੇ ਵਿੱਚ ਹੀ ਰਹਿ ਕੇ ਸਿਖਾ ਰਹੇ ਹੋ, ਇਹ ਵੱਡੀ ਗੱਲ ਹੈਗੀ।
ਹਾਂ, ਬਾਕੀ ਹੁਣ ਤੁਸੀਂ ਦੇਖ ਸਕਦੇ ਹੋ ਸਾਊਥ ਤੋਂ ਆਏ ਹੋਏ ਨੇ ਵੀਰ, ਤਾਮਿਲਨਾਡੂ ਤੋਂ ਆਏ ਨੇ ਹਨਾ। ਇਹ ਬਹੁਤ ਦੂਰੋਂ ਦੂਰੋਂ ਪਰਸਨ ਆ ਰਹੇ ਨੇ।
ਤੇ ਦੋਸਤੋ, ਜਲਦੀ ਤੋਂ ਪਹਿਲਾਂ ਕੰਟੈਕਟ ਕਰ ਲਓ ਬਾਈ ਨੂੰ। ਸ਼ੇਅਰ ਮਾਰਕੀਟ ਹੋਰ ਵੀ ਬਹੁਤ ਸਿਖਾਉਂਦੇ ਹੋਣਗੇ, ਪਰ ਜਿਹੜਾ ਪੱਲੇ ਪੈਣਾ ਇੱਥੇ ਆ ਕੇ ਤੁਹਾਨੂੰ ਕਿਤੇ ਨਹੀਂ ਪੈਣਾ ਹੈਗਾ। ਇਹ ਬਾਈ ਨੇ ਅਨਪੜ੍ਹਾਂ ਨੂੰ ਵੀ ਸਿਖਾ ਕੇ ਤੋਰਤਾ, ਤੇ ਤੁਸੀਂ ਤਾਂ ਫਿਰ ਵੀ 5-10 ਪੜ੍ਹੇ ਹੋਵੋਗੇ। ਜੇ ਤੁਸੀਂ ਅਨਪੜ੍ਹ ਹੋ ਤਾਂ ਵੀ ਆ ਜਾਓ, ਬਾਈ ਆਪ ਹੀ ਤੁਹਾਡੇ ਸੁਲਝਾ ਕੇ ਤੋਰੂਗਾ।
ਮੋਬਾਈਲ ਚਲਾਉਣਾ ਆਉਣਾ ਚਾਹੀਦਾ ਜੀ।
ਜੋੜ ਘਟਾਓ ਕਰਨਾ ਆਉਣਾ ਚਾਹੀਦਾ। ਤੇ ਕਰ ਲਓ ਕੰਟੈਕਟ ਜਿਹਨੇ ਸ਼ੇਅਰ ਮਾਰਕੀਟ ਸਿੱਖਣੀ ਆ। ਹਾਂਜੀ ਦੋਸਤੋ, ਧੰਨਵਾਦ।
ਧੰਨਵਾਦ ਜੀ।